ਚੰਡੀਗੜ੍ਹ BJP ਅਧਿਅਕਸ਼ ਅਤੇ ਰਾਸ਼ਟਰੀ ਕਾਰਜਕਾਰਨੀ ਦੇ ਸਦੱਸਿਆ ਦੇ ਰੂਪ 'ਚ ਅੱਜ ਇੱਥੇ ਇਲੈਕਸ਼ਨ ਹੈਗੇ ਆ, ਨੋਮੀਨੇਸ਼ਨ ਫਾਈਲ ਹੋਣੀ ਹੈ। ਸਾਡੇ ਨਾਲ ਸੰਜੇ ਟੰਡਨ ਜੀ ਆ। ਸੰਜੇ ਟੰਡਨ ਜੀ ਨੇ ਰਾਸ਼ਟਰੀ ਕਾਰਜਕਾਰਨੀ ਦੇ ਸਦੱਸਿਆ ਦੇ ਰੂਪ ਤੇ ਨੋਮੀਨੇਸ਼ਨ ਫਾਈਲ ਕੀਤੇ ਆ। ਹਾਲਾਂਕਿ ਸਿੰਗਲ ਨੋਮੀਨੇਸ਼ਨ ਫਾਈਲ ਹੋਇਆ, ਜਿਸ ਕਰਕੇ ਇੱਕ ਤਰ੍ਹਾਂ ਦਾ ਸੰਜੇ ਟੰਡਨ ਜੀ ਦਾ ਜਿੱਤਣਾ ਤੈਅ ਹੈਗਾ। ਸਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਰਾਸ਼ਟਰੀ ਕਾਰਜਕਾਰਨੀ ਦੇ ਸਦੱਸਿਆ ਦੇ ਰੂਪ ਤੇ ਨਿਰਵਾਚਿਤ ਹੋਣ ਦੀ।
ਕੱਲ ਲਾਂਗੇ, ਹਾਲੇ ਘੋਸ਼ਣਾ ਤੇ ਕੱਲ ਹੋਏਗੀ।
ਨਹੀਂ, ਉਹ ਸਿੰਗਲ ਹੈਗਾ, ਇਸ ਕਰਕੇ ਉਹ ਤੈਅ ਹੀ ਹੈਗਾ ਵੀ ਹਾਂ, ਟੰਡਨ ਸਾਹਿਬ ਨੇ ਜਿੱਤਣਾ।
ਕੀ ਪਤਾ, ਪੇਪਰ ਵੀ ਤੇ ਚੈੱਕ ਹੋ ਰਹੇ ਨਾ ਜੀ, ਕਿਸੇ ਵੇਲੇ ਪੇਪਰ 'ਚ ਗਲਤੀ ਨਿਕਲ ਆਉਂਦੀ ਹੈ। ਸੋ ਇਹ ਸਾਰਾ ਪ੍ਰੋਸੈਸ ਹੈ। ਕੱਲ ਸਵੇਰੇ ਘੋਸ਼ਣਾ ਹੋਏਗੀ ਤੇ ਉਸ ਤੋਂ ਬਾਅਦ ਹੀ ਤੁਸੀਂ ਅਧਿਕ੍ਰਿਤ ਤੌਰ ਦੇ ਉੱਤੇ ਕਿਸੇ ਨੂੰ ਕਹਿ ਸਕਦੇ ਹੋ।
ਇੱਦਾਂ ਹੀ ਰਾਸ਼ਟਰੀ ਜਿਹੜਾ ਚੰਡੀਗੜ੍ਹ BJP ਦੇ ਅਧਿਅਕਸ਼ ਆ, ਉਸ ਦੇ ਰੂਪ ਤੇ ਵੀ ਸਿੰਗਲ ਜਿਹੜਾ ਨੋਮੀਨੇਸ਼ਨ ਜਿਹੜਾ ਪੇਪਰ ਆ, ਉਹ ਫਾਈਲ ਹੋਇਆ ਮਲਹੋਤਰਾ ਜੀ ਦੀ ਤਰਫੋਂ। ਇਸ ਤਰ੍ਹਾਂ ਮੈਨੂੰ ਲੱਗਦਾ ਮਲਹੋਤਰਾ ਜੀ ਦਾ ਹੀ ਕਾਰਜਕਾਲ ਜਿਹੜਾ ਹੈ ਉਹ ਅੱਗੇ ਵਧੇਗਾ।
ਦੇਖੋ ਜੀ, ਸਾਡੇ ਸੰਗਠਨਾਤਮਕ ਜਿਹੜਾ ਪਰਬ ਹੈ, ਉਹ ਪਰਬ ਦੇ ਵਿੱਚ ਅਸੀਂ ਚੰਡੀਗੜ੍ਹ 'ਚ ਅੰਤਿਮ ਪੜਾਅ ਦੇ ਉੱਤੇ ਅਸੀਂ ਪਹੁੰਚ ਗਏ ਹਾਂ। ਇਹਦੇ ਵਿੱਚ ਇੱਥੋਂ ਦੋ ਰਾਸ਼ਟਰੀ ਪਰਿਸ਼ਦ ਦੇ ਸਦੱਸਿਆ ਔਰ ਇੱਕ ਪ੍ਰਦੇਸ਼ ਦੇ ਅਧਿਅਕਸ਼ ਦਾ, ਇਹ ਤਿੰਨਾਂ ਦੇ ਜਿਹੜੇ ਪਰਚੇ ਜਿਹੜੇ ਹੈਗੇ ਆ ਉਹ ਭਰੇ ਗਏ ਆ। 10 ਤੋਂ 12 ਵਜੇ ਤੱਕ ਦਾ ਪਰਚੇ ਭਰਨ ਦਾ ਟਾਈਮ ਸੀਗਾ। ਹੁਣ 12 ਤੋਂ 2 ਵਜੇ ਤੱਕ ਪਰਚਿਆਂ ਦੀ ਪੜਤਾਲ ਹੈ, ਫਿਰ ਉਸ ਤੋਂ ਬਾਅਦ ਵਿਡਰਾਲ ਹੈ ਤੇ ਘੋਸ਼ਣਾ ਇਹਦੀ ਵਿਧੀਵਤ ਜਿਹੜੀ ਹੈ ਕੱਲ ਸਵੇਰੇ 10 ਵਜੇ ਕੀਤੀ ਜਾਏਗੀ। ਸਾਰਾ ਇਸ ਕੰਮ ਨੂੰ ਕਰਨ ਲਈ ਨਰਿੰਦਰ ਸਿੰਘ ਜਿਹੜੇ ਸਾਡੇ ਰੈਨਾ ਜੀ, ਜਿਹੜੇ ਵਿਧਾਇਕ ਹੈ ਜੰਮੂ ਤੋਂ ਔਰ ਰਾਸ਼ਟਰੀ ਜਿਹੜੇ ਸਚਿਵ ਨੇ, ਉਹਨਾਂ ਨੂੰ ਇੱਥੋਂ ਦਾ ਪ੍ਰੀਜ਼ਾਈਡਿੰਗ ਅਫਸਰ ਬਣਾਇਆ ਗਿਆ ਸੀਗਾ। ਉਹ ਆਏ ਤੇ ਉਹਨਾਂ ਨੇ ਇਹ ਸਾਰਾ ਪ੍ਰੋਸੈਸ ਪੂਰਾ ਕੀਤਾ ਔਰ ਕੱਲ ਸਵੇਰੇ 10 ਵਜੇ ਇੱਥੇ ਜਿਹੜਾ ਗਿਆ ਪਾਰਟੀ ਦੇ ਉਹਦੇ ਚ ਪ੍ਰੋਗਰਾਮ ਦੇ ਵਿੱਚ ਉਹਦੀ ਘੋਸ਼ਣਾ ਕੀਤੀ ਜਾਏਗੀ।
ਅੱਛਾ ਸਰ, ਇਸ ਦੇ ਨਾਲ ਨਾਲ ਚੰਡੀਗੜ੍ਹ ਕਾਰਪੋਰੇਸ਼ਨ ਦੇ ਜਿਹੜੇ ਮੇਅਰ ਦੇ ਇਲੈਕਸ਼ਨ ਹੈਗੇ ਆ, ਉਹ ਦੁਬਾਰਾ ਫੇਰ ਆ ਗਏ ਨੇ। 24 ਤਰੀਕ ਨੂੰ ਮੇਅਰ ਦੇ ਇਲੈਕਸ਼ਨ ਆ, 20 ਤਰੀਕ ਨੂੰ ਨੋਮੀਨੇਸ਼ਨ ਫਾਈਲ ਹੋਣੀ ਹੈ। ਇੱਕ ਵਾਰੀ ਫੇਰ ਜਿਹੜਾ ਚੁਣਾਵੀ ਜਿਹੜਾ ਮੈਦਾਨ ਹੈਗਾ ਉਹ ਸੱਜ ਗਿਆ ਹੈ ਤੇ BJP ਆਪਣਾ ਕੈਂਡੀਡੇਟ ਮੇਅਰ ਲਈ ਕਦੋਂ ਤੱਕ ਅਨਾਉਂਸ ਕਰ ਰਹੀ ਹੈ?
ਕੱਲ ਸਾਡੇ ਜਿਹੜੇ ਹੈਗੇ ਪ੍ਰਦੇਸ਼ ਦੇ ਪ੍ਰਭਾਰੀ ਅਤੁਲ ਗਰਗ ਜੀ, ਉਹਨਾਂ ਦਾ ਕੱਲ ਆਉਣ ਦਾ ਪ੍ਰੋਗਰਾਮ ਜਿਹੜਾ ਹੈ ਉਹ ਫਾਈਨਲ ਹੋ ਰਿਹਾ ਹੈ। ਮੈਨੂੰ ਲੱਗਦਾ ਕਿ ਕੱਲ ਇਹ ਇੱਧਰ ਦੀ ਅਧਿਅਕਸ਼ ਤੇ ਨਾਲ ਦੇ ਨਾਲ ਜਿਹੜੇ ਰਾਸ਼ਟਰੀ ਪਰਿਸ਼ਦ ਦੇ ਸਦੱਸਿਆ ਦੀ ਘੋਸ਼ਣਾ ਤੋਂ ਬਾਅਦ ਔਰ ਫਿਰ ਉਸ ਤੋਂ ਬਾਅਦ ਸਾਰੇ ਕਾਉਂਸਲਰਸ ਦੇ ਨਾਲ ਇੱਕ ਵਾਰੀ ਗੱਲ ਕਰਕੇ ਮੈਨੂੰ ਲੱਗਦਾ ਹੋ ਸਕਦਾ ਕੱਲ ਸ਼ਾਮ ਤੱਕ ਅਸੀਂ ਆਪਣੇ ਜਿਹੜਾ ਹੈਗਾ ਉਹਦੀ ਘੋਸ਼ਣਾ ਕਰ ਦਈਏ ਮੇਅਰ ਦੇ ਕੈਂਡੀਡੇਟਸ ਦੀ।
ਅੱਛਾ ਸਰ, ਇਸ ਵਾਰੀ ਜਿੱਦਾਂ ਪਿਛਲੀ ਵਾਰੀ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਮਿਲ ਕੇ ਇਲੈਕਸ਼ਨ ਲੜਿਆ ਸੀ ਔਰ BJP ਦੇ ਹੱਥ ਹਾਰ ਲੱਗੀ ਸੀਗੀ, ਇਸ ਵਾਰੀ ਫਿਰ ਇਹੀ ਜਿਹੜਾ ਸਾਹਮਣੇ ਆ ਰਿਹਾ ਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਮਿਲ ਕੇ ਇਲੈਕਸ਼ਨ ਲੜ ਰਹੀ ਹੈ। ਜਦ ਉਹ ਦੋਨੋਂ ਮਿਲ ਕੇ ਇਲੈਕਸ਼ਨ ਲੜਦੇ ਆ ਤਾਂ ਉਹਨਾਂ ਦੀਆਂ ਵੋਟਾਂ 21 ਬਣ ਜਾਂਦੀਆਂ ਔਰ BJP ਦੀਆਂ 15 ਹੈਗੀਆਂ। ਇੱਕ ਤਰ੍ਹਾਂ ਦਾ ਫਿਰ ਤਾਂ ਉਹੀ ਪਿਛਲੀ ਵਾਰ ਵਾਲਾ ਰਿਜ਼ਲਟ ਸਾਹਮਣੇ ਆਉਣ ਦੀ ਉਮੀਦ ਬਣਦੀ ਹੈ।
ਦੇਖੋ, ਜਿਹੜਾ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਇੱਕ ਅਨਹੋਲੀ ਅਲਾਇੰਸ ਹੈ
ਜੀ,
ਔਰ ਉਹ ਜਿਸ ਵੇਲੇ ਦਿਲ ਕਰਦਾ ਅਲਾਇੰਸ ਦੀ ਪਰਚੀ ਬਾਹਰ ਕੱਢ ਲੈਂਦੇ ਔਰ ਜਿਸ ਵੇਲੇ ਦਿਲ ਕਰਦਾ ਉਹਨੂੰ ਡੱਬੇ 'ਚ ਵਾਪਸ ਪਾ ਦਿੰਦੇ
ਜੀ, ਜੀ।
ਕੱਲ੍ਹ ਹੀ ਉਹਨਾਂ ਦੇ ਜਿਹੜੇ ਨੇਤਾ ਜਿਹੜੇ ਹੈ, ਉਹਨਾਂ ਨੇ ਆਮ ਆਦਮੀ ਦੇ ਨੇਤਾ ਦੇ ਉੱਤੇ ਬੜੇ ਵੱਡੇ ਵੱਡੇ ਸਵਾਲ ਚੁੱਕੇ
ਜੀ। ਦਿੱਲੀ 'ਚ
ਦਿੱਲੀ ਦੇ ਵਿੱਚ ਚੁਣਾਵ ਦੇ ਵਿੱਚ ਇੱਕ ਦੂਸਰੇ ਨੂੰ ਪਟਕਣੀ ਦੇਣ 'ਚ ਲੱਗੇ ਦੇ
ਜੀ,
ਔਰ ਅੰਦਰੋਂ ਜਿਹੜੀ ਹੈਗੀ ਹੈ ਇਹ ਇੱਕੋ ਹੀ ਥੈਲੀ ਦੇ ਚੱਟੇ ਵੱਟੇ ਹੈ।
ਜੀ।
ਬੀਜੇਪੀ ਦੀ ਉੱਭਰਦੀ ਹੋਈ ਪਾਵਰ ਦੇਖਦੇ ਹੋਏ ਇਹ ਇਕੱਠੇ ਹੋ ਜਾਂਦੇ ਆ ਔਰ ਇੱਥੇ ਐਸੇ ਚੱਕਰ ਦੇ ਵਿੱਚ ਇਹ ਜਿਹੜਾ ਹੈਗਾ ਇਹ ਇਕੱਠੇ ਹੋਣ ਦਾ ਨਾਟਕ ਕਰਦੇ ਆ।
ਜੀ,
ਉੱਥੇ ਜਿਹੜਾ ਹੈਗਾ ਵਾ ਇੱਕ ਦੂਸਰੇ ਨੂੰ ਗਾਲਾਂ ਕੱਢਦੇ ਆ। ਪੰਜਾਬ ਦੇ ਸਾਰੇ ਨੇਤਾ ਉਹਨਾਂ ਨੂੰ ਗਾਲਾਂ ਕੱਢਦੇ ਆ। ਮੈਨੂੰ ਨਹੀਂ ਸਮਝ ਆਉਂਦੀ ਕਿ ਇੱਥੇ ਜਿਹੜਾ ਹੈਗਾ ਵਾ ਉਹਨਾਂ ਦੀ ਉਹ ਕਿਸ ਚੀਜ਼ 'ਚ ਫਿਕਸ ਹੋ ਲੱਗੀ ਦੀ ਹੈ।
ਹੂੰ ਹੂੰ
ਇਹਦੇ ਬਾਰੇ ਉਹ ਦੱਸਣਾ ਚਾਹੀਦਾ ਉਹਨਾਂ ਨੂੰ।
ਅੱਛਾ ਸਰ, ਪਿਛਲੀ ਵਾਰੀ ਜਿਸ ਟਾਈਮ ਮੇਅਰ ਦੇ ਇਲੈਕਸ਼ਨ ਸੀ, ਅਸੀਂ ਦੇਖਿਆ ਕਿ ਬੀਜੇਪੀ ਦੇ ਜਿਹੜੇ ਨੋਮੀਨੇਟ ਕਾਉਂਸਲਰ ਸੀਗੇ, ਜਿਹੜੇ ਪ੍ਰੈਜ਼ਾਈਡਿੰਗ ਆਫੀਸਰ ਸੀਗੇ, ਉਹਨਾਂ ਨੇ 8 ਵੋਟਾਂ ਦਾ ਹੇਰ ਫੇਰ ਕੀਤਾ, ਬੜਾ ਸ਼ੋਰ ਮਚਿਆ, ਬੀਜੇਪੀ ਦੇ ਉੱਤੇ ਬੜਾ ਵੱਡਾ ਦਾਗ ਲੱਗਿਆ, ਸੁਪਰੀਮ ਕੋਰਟ ਤੱਕ ਇਹ ਮਾਮਲਾ ਗਿਆ। ਸੁਪਰੀਮ ਕੋਰਟ 'ਚ ਹਾਲਾਂਕਿ ਇਹ ਮਾਮਲਾ ਪੈਂਡਿੰਗ ਆ, ਪਰ ਬੀਜੇਪੀ ਪਾਰਟੀ ਨੇ ਆਪਣੇ ਹੀ ਜਿਹੜਾ ਨੋਮੀਨੇਟ ਕਾਉਂਸਲਰ ਹੈਗਾ, ਜਿਹੜੇ ਕਿ ਬੀਜੇਪੀ ਦਾ ਪਦਾਧਿਕਾਰੀ ਆ, ਉਸ ਦੇ ਖਿਲਾਫ ਕੋਈ ਐਕਸ਼ਨ ਜਿਹੜਾ ਨਹੀਂ ਲਿੱਤਾ।
ਨਹੀਂ, ਦੇਖੋ, ਜਿਹੜੀ ਚੀਜ਼ ਸਬ ਜੂਡਿਸ ਹੋਵੇ,
ਜੀ,
ਜਿਹੜੀ ਚੀਜ਼ ਜਿਹੜੀ ਹੈਗੀ ਹੈ ਕੋਰਟ ਦੇ ਅਧੀਨ ਹੋਵੇ, ਉਹਦੇ ਵਿੱਚ ਤੁਸੀਂ ਕੀ ਚਾਹੁੰਦੇ ਹੋ ਕਿ ਉਹਦੇ ਤੋਂ ਪਹਿਲੇ ਹੀ ਨਿਰਣੈ ਕਰਦੇ ਹੋ?
ਜੀ, ਜੀ। ਨਹੀਂ, ਹਾਲਾਂਕਿ ਉਹਨਾਂ ਨੇ ਲਿਖ ਕੇ ਦਿੱਤਾ ਵੀ ਹਾਂ, ਇਹ ਮੈਥੋਂ ਗਲਤੀ ਹੋਈ ਹੈ, ਪਰ ਮਾਨਸਿਕ ਰੂਪ ਸੇ ਮੈਂ ਉਸ ਸਮੇਂ ਕਮਜ਼ੋਰ ਸੀਗਾ।
ਆਫਟਰ ਆਲ ਨਹੀਂ, ਬੇਸਿਕਲੀ ਤਾਂ ਇੱਕ ਜਿਹੜੀ ਹੈਗੀ ਹੈ ਐਸੇ ਮਾਮਲਾ ਸਬ ਜੂਡਿਸ ਹੈ। ਜਿਸ ਵੇਲੇ ਉਹਨਾਂ ਦਾ ਉੱਥੋਂ ਜਿਹੜਾ ਆਏਗਾ, ਉਹਦੇ ਉੱਤੇ ਪਾਰਟੀ ਜਿਹੜੀ ਹੈਗੀ ਹੈ ਵਿਚਾਰ ਕਰੇਗੀ ਔਰ ਜੋ ਕਰਨਾ ਉਹਦੇ ਬਾਰੇ ਡਿਸੀਜਨ ਲਏਗੀ।
ਜੀ। ਤੁਹਾਨੂੰ ਲੱਗਦਾ ਇਸ ਵਾਰੀ ਜਿਹੜੇ ਇਲੈਕਸ਼ਨ ਆ ਉਹ ਫੇਅਰ ਹੋਣਗੇ? ਪਿਛਲੀ ਵਾਰ ਵਾਲੀ ਜਿਹੜੀ ਗੱਲਬਾਤ ਆ ਉਹ ਨਹੀਂ ਦੁਹਰਾਈ ਜਾਏਗੀ?
ਨਹੀਂ, ਦੇਖੋ, ਜਿਹੜਾ ਇਲੈਕਸ਼ਨ ਜਿਹੜਾ ਹੈਗਾ ਵੈ ਉਹ ਟੋਟਲ ਫੇਅਰਨੈਸ ਦੇ ਨਾਲ ਹੋਣੇ ਚਾਹੀਦੇ ਆ। ਇਹ ਸਾਰੇ ਹੀ ਚਾਹੁੰਦੇ ਆ, ਇਹਦੇ ਵਿੱਚ ਤਾਂ ਕੋਈ ਦੋ ਰਾਏ ਹੈ ਹੀ ਨਹੀਂ ਹੈ।
ਜੀ, ਜੀ। ਫਿਰ ਕੀ ਵਜ੍ਹਾ ਰਹੀ, ਤੁਹਾਨੂੰ ਕੀ ਲੱਗਦਾ ਵੀ ਕੀ ਵਜ੍ਹਾ ਰਹੀ ਕਿ ਪਿਛਲੀ ਵਾਰੀ ਉਹ ਜਿਹੜੀ ਫੇਅਰਨੈਸ ਸੀਗੀ ਉਹ ਨਜ਼ਰ ਨਹੀਂ ਆਈ?
ਉਹ ਤੇ ਤੁਹਾਡੇ ਸਾਹਮਣੇ ਜਿਹੜੀ ਹੈਗੀ ਹੈ ਚੀਜ਼ ਜਿਹੜੀ ਕੋਰਟ ਦੇ ਵਿੱਚ ਹੈਗੀ ਹੈ, ਉਹ ਤੇ ਕੋਰਟ ਦੇ ਵਿੱਚ ਹੈ।
ਜੀ।
ਉਹਦਾ ਜਵਾਬ ਤੇ ਮੈਂ ਪਹਿਲੇ ਦੇ ਦਿੱਤਾ। ਕੋਰਟ ਦਾ ਫੈਸਲਾ ਆਏਗਾ, ਉਹਦੇ ਬਾਰੇ ਅਸੀਂ ਜ਼ਰੂਰ ਵਿਚਾਰ ਕਰਾਂਗੇ।
ਚਲੋ, ਤੁਹਾਨੂੰ ਕੀ ਲੱਗਦਾ ਇਸ ਵਾਰੀ, ਕਿਉਂਕਿ ਬੀਜੇਪੀ ਦੇ 15 ਕਾਉਂਸਲਰ ਹੈਗੇ ਆ, ਦੂਜੇ ਪਾਸੇ 21 ਵੋਟਾਂ ਹੈਗੀਆਂ, ਬੀਜੇਪੀ ਕੋਲ 15 ਵੋਟਾਂ ਹੈਗੀਆਂ, ਤੁਹਾਨੂੰ ਫਿਰ ਕੀ ਲੱਗਦਾ ਕਿ ਇਸ ਵਾਰੀ ਰਿਜ਼ਲਟ ਦੇ ਨਤੀਜੇ ਕੀ ਰਹਿਣ ਦੀ ਉਮੀਦ ਹੈ?
ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣੇਗਾ, ਕਿਉਂਕਿ ਇੱਕ ਜਿਹੜਾ ਇਸ ਸਾਲ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਮੇਅਰ ਸੀਗਾ, ਉਹਨੇ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਵਾ ਜਿਸ ਤਰੀਕੇ ਦੇ ਨਾਲ ਕੰਮ ਕੀਤਾ ਹੈ, ਅੱਜ ਪੂਰੇ ਸ਼ਹਿਰ ਵਾਸੀ ਹਾਹਾਕਾਰ ਕਰ ਰਹੇ ਨੇ। ਸਾਰੇ ਕੌਂਸਲਰ ਜਿਹੜੇ ਹੈਗੇ ਆ, ਕਿਸੇ ਨੂੰ ਆਪਣੇ ਵਿਕਾਸ ਦੇ ਕੰਮ ਕਰਨ ਵਾਸਤੇ ਵੀ ਉਹਨਾਂ ਨੂੰ ਕੋਈ ਪ੍ਰੋਜੈਕਟ ਨਹੀਂ ਮਿਲਿਆ, ਨਾ ਹੀ ਉਹਨਾਂ ਤੋਂ ਇਹ ਪੂਰਾ ਸਾਲ ਜਿਹੜਾ ਹੈਗਾ ਕਿਸੇ ਵੀ ਤਰੀਕੇ ਦੇ ਨਾਲ ਉਹ ਆਪਣੀ ਜਿਹੜਾ ਹੈਗਾ ਹਾਊਸ ਚਲਾ ਸਕੇ ਹੈ, ਨਾ ਹੀ ਉਹਨਾਂ ਤੋਂ ਆਪਣੀ ਕੋਈ ਪਾਰਟੀ ਜਿਹੜੀ ਹੈਗੀ ਹੈ ਉਹ ਚਲਾ ਪਾ ਰਹੇ ਨੇ। ਮੈਨੂੰ ਜਾਪਦਾ ਹੈ ਕਿ ਇਸ ਵਕਤ ਸਾਰੇ ਬੰਦੇ ਆਪਣੇ ਸ਼ਹਿਰ ਦੀ ਬਿਹਤਰੀ ਵਾਸਤੇ ਵੋਟ ਕਰਨਗੇ ਔਰ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣਾਉਣਗੇ।
ਚਲੋ, thank you sir. Congress ਅਤੇ ਆਮ ਆਦਮੀ ਪਾਰਟੀ ਦੀਆਂ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਵਿੱਚ 21 ਵੋਟਾਂ ਹੈਗੀਆਂ, ਬੀਜੇਪੀ ਦੀਆਂ 15 ਹੈਗੀਆਂ, ਪਰ ਸੰਜੇ ਟੰਡਨ ਜੀ ਦਾ ਫੇਰ ਵੀ ਦਾਅਵਾ ਹੈਗਾ ਕਿ ਇਸ ਵਾਰੀ ਬੀਜੇਪੀ ਦਾ ਮੇਅਰ ਬਣੇਗਾ। ਕਿੱਦਾਂ ਬਣੇਗਾ, ਇਹ ਆਉਣ ਵਾਲਾ ਸਮੇਂ ਦੱਸੇਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਆਨੰਦ ਦੇ ਨਾਲ, DainikSavera ਟੀਵੀ ਲਈ ਚੰਡੀਗੜ੍ਹ ਤੋਂ।